ਗੁਰੂ ਨਾਨਕ ਸਾਹਿਬ ਕੀਰਤਨ ਕਰ ਰਹੇ ਸੀ, ਕਹਿਣ ਲੱਗੇ, ਉਹ ਬੈਠਾ ਹੀ ਅੱਲਾ, ਉਹ ਬੈਠਾ ਹੀ ਖੁਦਾ। ਜਾ ਕੇ ਧਾਹ ਮਾਰੀ, ਚੀਕ ਮਾਰੀ। ਮਹਾਰਾਜ ਨੇਤਰ ਖੋਲ੍ਹ ਕੇ ਕਹਿੰਦੇ, ਬੱਚਾ ਕੀ ਗੱਲ ਹੈ? ਕਹਿੰਦੀ, ਲੈ ਤੁਹਾਨੂੰ ਪਤਾ ਹੀ ਨਹੀਂ, ਆ ਚਾਰ ਦਿਨ ਪਹਿਲਾਂ ਦੀ ਗੱਲ ਯਾਦ ਕਰੋ, ਮੈਂ ਤੈਨੂੰ ਮਸੀਤ ਚ ਲੱਭਦੀ ਆਈ ਆ, ਤੂੰ ਇੱਥੇ ਬੈਠਾ, ਤੈਨੂੰ ਬਾਂਹ ਫੜਾ ਕੇ ਗਈ ਸਾਂ, ਮੁੰਡਾ ਡੋਬਤਾ ਹੀ ਦਰਿਆ ਨੇ। ਮਰ ਕਿਤੇ ਚੱਲ ਚੱਲੀਏ ਫਿਰ ਦਰਿਆ ਕੋ। ਸੱਚੇ ਪਾਤਸ਼ਾਹ ਤੁਰ ਪਏ, ਉਹ ਬੀਬੀ ਮਗਰ ਮਗਰ। ਦਰਿਆ ਦੇ ਕੰਢੇ ਤੇ ਆ ਕੇ ਸੱਚੇ ਪਾਤਸ਼ਾਹ ਨੇ ਆਖਿਆ, ਉਹ ਵਰੁਣ ਦੇਵਤਾ, ਇਸ ਬੱਚੀ ਨੇ ਆਪਣੇ ਬੱਚੇ ਦੀ ਸਾਨੂੰ ਬਾਂਹ ਫੜਾਈ ਸੀ, ਤੂੰ ਪਰਵਾਹ ਨਹੀਂ ਕੀਤੀ। ਬਰਾਤ ਦੇ ਸਮੇਤ ਲਾੜੀ ਲਾੜਾ ਬਾਹਰ ਕੱਢ ਪ੍ਰਗਟ ਕਰ। ਗੁਰੂ ਦੇ ਕਹਿਣ ਦੀ ਦੇਰ ਸੀ, ਚੌਥੇ ਦਿਨ ਬੇੜੀ ਬਰਾਤ ਦੇ ਸਮੇਤ ਲਾੜੀ ਲਾੜੇ ਸਮੇਤ ਉੱਤੇ ਧਰ ਕੇ ਆ ਗਈ।